ਆ ਜਿਹੜਾ ਆ ਮੁੰਡੇ ਲਾਈ ਜਾਂਦੇ ਨੇ।
ਆ ਜਗਪਾਲ ਸਿੰਘ ਬਰਾੜ ਜੀ, ਸਰਪ੍ਰਸਤ ਤਰਕਸ਼ੀਲ ਸੁਸਾਇਟੀ ਭਾਰਤ ਰਜਿਸਟਰਡ ਇਕਾਈ ਫਰੀਦਕੋਟ ਜੀ। ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਬਾਬਾ ਸ਼ੇਖ ਫਰੀਦ ਜਿਹੜਾ ਆਗਮਨ ਪੁਰਬ ਹੈ ਫਰੀਦਕੋਟ ਦੇ ਵਿੱਚ ਮਨਾਇਆ ਜਾਂਦਾ ਹੈ, ਕੌਮੀ ਪੱਧਰ ਦਾ ਮੇਲਾ ਹੈ ਜੀ ਇਹ। ਔਰ ਇਸ ਮੇਲੇ ਦੀ ਇੱਕ ਵਿਲੱਖਣਤਾ ਇਹ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਰਲ ਕੇ ਮਨਾਉਂਦੇ ਨੇ, ਸਾਰੀਆਂ ਸਿਆਸੀ ਪਾਰਟੀਆਂ ਰਲ ਕੇ ਮਨਾਉਂਦੀਆਂ ਨੇ। ਹੋਰ ਮੈਂ ਅੱਗੇ ਗੱਲ ਕਰਾਂ ਤਾਂ ਜਿੰਨੀਆਂ ਸਪੋਰਟਸ ਐਸੋਸੀਏਸ਼ਨਾਂ ਫਰੀਦਕੋਟ ਦੀਆਂ, ਉਹ ਵੀ ਸਾਰੀਆਂ ਸਿਆਸੀ ਪਾਰਟੀਆਂ ਦੇ ਮੈਂਬਰ ਆ ਉਹਦੇ ਵਿੱਚ, ਕਿਉਂਕਿ ਮੈਂ ਸਪੋਰਟਸ ਨਾਲ ਵੀ ਜੁੜਿਆ ਹੋਇਆ। ਇਸ ਤੋਂ ਇਲਾਵਾ ਜੇਕਰ ਕਰੀਏ ਤਾਂ ਇਸ ਮੇਲੇ ਦੇ ਵਿੱਚ ਹਰ ਜ਼ਿੰਦਗੀ ਦਾ ਖੂਬਸੂਰਤ ਰੰਗ ਮੰਨਿਆ ਜਾਂਦਾ। ਜੇਕਰ ਮੇਰੇ ਕੋਲ ਸਮਾਂ ਘੱਟ ਆ, ਮੈਂ ਤੁਹਾਨੂੰ ਦੱਸਾਂ ਤਾਂ ਇਸ ਵਿੱਚ ਨਾਟਕ, ਕੋਰੀਓਗ੍ਰਾਫੀਆਂ, ਧਾਰਮਿਕ ਪ੍ਰੋਗਰਾਮ, ਸਾਜ ਸਮਾਜਿਕ ਪ੍ਰੋਗਰਾਮ ਜਿੰਨੇ ਹੁੰਦੇ ਆ, ਖੂਨਦਾਨ ਕੈਂਪ ਹੁੰਦੇ ਆ, ਪੁਸਤਕ ਮੇਲਾ ਲੱਗਦਾ ਔਰ ਜਿੰਨੇ ਕਿ ਮੈਚ ਹੁੰਦੇ ਆ, ਗੋਲਡ ਕੱਪ ਹੁੰਦੇ ਆ, ਸਾਰੇ ਵੱਖ-ਵੱਖ ਜਿਹੜੀਆਂ ਖੇਡਾਂ ਉਹਦੇ ਵੀ ਮੈਚ ਹੁੰਦੇ ਆ। ਮੇਰਾ ਮਤਲਬ ਜਿਹੜਾ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਹੈ ਨਾ, ਇਹ ਇੱਕ ਗੁਲਦਸਤਾ ਹੈ ਬਹੁਤ ਰੰਗਾਂ ਦੇ ਫੁੱਲਾਂ ਦਾ। ਇਹ ਇਸ ਤਰ੍ਹਾਂ ਦਾ ਮੇਲਾ ਹੈ, ਇਸ ਤਰ੍ਹਾਂ ਦਾ ਮੇਰੇ ਖਿਆਲ ਦੇ ਵਿੱਚ ਭਾਰਤ ਵਿੱਚ ਕੋਈ ਮੇਲਾ ਨਹੀਂ ਹੋਣਾ ਔਰ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਹੈ ਮੇਲਾ। ਹੁਣ ਮੈਂ ਜੇਕਰ ਗੱਲਾਂ ਕਰਾਂ ਤਾਂ ਆਹ ਤਰਕਸ਼ੀਲ ਮੇਲੇ ਦੀ, ਜਿਹੜਾ ਸਾਡਾ ਇਹ ਅਠਾਰਵਾਂ ਤਰਕਸ਼ੀਲ ਮੇਲਾ ਹੈ। ਇਹ ਤਰਕਸ਼ੀਲ ਮੇਲਾ ਕੀ ਹੈ? ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚੋਂ ਕੱਢ ਕੇ ਭਰੂਣ ਹੱਤਿਆ, ਸਮਾਜਿਕ ਬੁਰਾਈਆਂ, ਊਚ ਨੀਚ, ਜਾਤ ਪਾਤ, ਜਿੰਨੀਆਂ ਵੀ ਇਹ ਸਮਾਜਿਕ ਬੁਰਾਈਆਂ, ਉਹ ਤੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਨਾਟਕਾਂ ਰਾਹੀਂ, ਕੋਰੀਓਗ੍ਰਾਫੀ ਰਾਹੀਂ ਕਿ ਵਿਗਿਆਨਕ ਸੋਚ ਬਣਾਓ। ਉਸ ਦੇ ਵਿੱਚ ਅਸੀਂ ਅੱਜ ਵੀ ਜਿਹੜਾ ਪ੍ਰੋਗਰਾਮ ਕੀਤਾ, ਇਸ ਦੇ ਵਿੱਚ ਬੇਗਮਾਂ ਦੀ ਧੀ ਜਿਹੜਾ ਨਾਟਕ ਹੈ, ਉਹਦੇ ਵਿੱਚ ਕੀ ਹੈ ਕਿ ਔਰਤਾਂ ਵਾਸਤੇ ਆਤਮ ਵਿਸ਼ਵਾਸ ਪੈਦਾ ਕਰਨ ਦੇ ਲਈ ਉਹ ਨਾਟਕ ਖੇਡਿਆ ਗਿਆ ਜੀ। ਉਸ ਤੋਂ ਬਾਅਦ ਜੇ ਸੁਲਗਦੀ ਧਰਤੀ, ਅੱਜ ਪੰਜਾਬ ਦੀ ਤਸਵੀਰ ਹੈ, ਜਿਹੜੇ ਨੌਜਵਾਨ ਮੁੰਡਿਆਂ ਦੀਆਂ ਲਾਸ਼ਾਂ ਬਜ਼ੁਰਗ ਬਾਪੂ ਆ ਜਿਹੜੇ ਉਹ ਮੋਢਿਆਂ ਤੇ ਲਿਜਾ ਰਹੇ ਆ। ਪੰਜਾਬ ਦੇ ਵਿੱਚ ਇੰਨਾ ਨਸ਼ਾ ਵੱਧ ਗਿਆ, ਉਹ ਨਸ਼ੇ ਤੋਂ ਨੌਜਵਾਨਾਂ ਨੂੰ ਮੋੜਾ ਦੇਣ ਦੇ ਲਈ ਅਸੀਂ ਸੁਲਗਦੀ ਧਰਤੀ ਇੱਕ ਨਾਟਕ ਕੀਤਾ। ਉਸ ਤੋਂ ਬਾਅਦ ਜਿਹੜੀਆਂ ਪੰਜ ਸੱਤ ਸਾਡੀਆਂ ਕੋਰੀਓਗ੍ਰਾਫੀਆਂ ਲਗਾਤਾਰ ਚੱਲ ਰਹੀਆਂ, ਪੰਡਿਤ ਜੀ ਕੀ ਇਹ ਲਾਲ ਮੇਰਾ ਮਾਂ ਪਿਓ ਦਾ ਨਾਂ ਚਮਕਾਵੇਗਾ। ਇਹ ਬੱਚਿਆਂ ਨੂੰ ਇੱਕ ਸਵਾਲ ਆ ਵੀ ਕਿਸ ਤਰ੍ਹਾਂ ਦੇ ਬੱਚੇ ਆ, ਉਹਨਾਂ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ, ਉਹਨਾਂ ਨੂੰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਲਈ। ਮਰਦ ਦਲੇਰ ਕਦੇ ਖੁਦਕੁਸ਼ੀਆਂ ਨਹੀਂ ਕਰਦੇ। ਅੱਜ ਖੁਦਕੁਸ਼ੀਆਂ ਦਾ ਰੁਝਾਨ ਵੀ ਜਿਹੜਾ ਕਿਸਾਨਾਂ ਦੇ ਵਿੱਚ ਬੱਚੇ ਆ ਜਿਹੜੇ ਥੋੜ੍ਹੇ ਜਿਹੇ ਨੰਬਰ ਘੱਟ ਆ ਗਏ, ਉਹ ਵੀ ਖੁਦਕੁਸ਼ੀ ਕਰ ਜਾਂਦੇ ਆ। ਜੇ ਕੋਈ ਮਾਂ ਪਿਓ ਨੇ ਮਾੜਾ ਜਿਹਾ ਕੋਈ ਕਹਿ ਤਾ, ਉਹ ਹੀ ਖੁਦਕੁਸ਼ੀ ਕਰ ਜਾਂਦੇ ਆ। ਇਹ ਖੁਦਕੁਸ਼ੀਆਂ ਤੋਂ ਮੋੜਾ ਦੇਣ ਲਈ ਵੀ ਅਸੀਂ ਬਹੁਤ ਤਕੜਾ ਜਿਹੜਾ ਇਹ ਸੰਦੇਸ਼ ਦਿੱਤਾ ਹੈ ਇਸ ਮੇਲੇ ਦੇ ਵਿੱਚ। ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਜਿੰਨਿਆਂ ਵੀ ਪ੍ਰਦੂਸ਼ਣ ਹੈ, ਵਾਤਾਵਰਨ ਨੂੰ ਜਿਹੜਾ ਖਰਾਬ ਕਰਨ ਦਾ, ਉਸ ਦੇ ਵਿੱਚ ਅਸੀਂ ਜਾਗਰੂਕ ਕਰਨ ਦੇ ਲਈ ਇਹ ਪ੍ਰੋਗਰਾਮ ਦਿੰਦੇ ਰਹਿੰਦੇ ਹਾਂ।
ਇਹ ਜਿਹੜਾ ਤਰਕਸ਼ੀਲ ਮੇਲਾ ਹੈ, ਇਹ ਕਿੰਨੇ ਦਿਨ ਤੱਕ ਚੱਲੂਗਾ? ਤਰਕਸ਼ੀਲ ਮੇਲਾ ਕਿੰਨੇ ਦਿਨ ਤੱਕ?
ਇਹ ਤਰਕਸ਼ੀਲ ਮੇਲਾ ਜੀ ਅਠਾਰਵਾਂ ਤਰਕਸ਼ੀਲ ਮੇਲਾ ਇੱਕ ਦਿਨ ਚੱਲਦਾ ਜੀ, ਇੱਕੀ ਤਰੀਕ ਦਾ ਪੱਕਾ ਹੀ ਦੇਣਾ ਹੈ। ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਇਹ ਪ੍ਰੋਗਰਾਮ ਜਿਹੜਾ ਚੱਲਦਾ। ਇਹ
ਇਹ ਕੀ ਲੱਗਦਾ ਜਿਹੜੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਪਏ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ, ਨਹੀਂ ਨਹੀਂ ਵਹਿਮਾਂ ਭਰਮਾਂ 'ਚ ਜਦੋਂ ਸਾਡਾ ਮੇਲੇ ਜਿਹੜੇ ਦੇਖ ਲੈਂਦੇ ਆ ਲੋਕ, ਉਹ ਇੰਨੇ ਸਾਡੇ ਨਾਲ ਜੁੜ ਜਾਂਦੇ ਆ ਔਰ ਇਸ ਗੱਲਾਂ ਤੋਂ ਬਹੁਤ ਦੂਰ ਹੋ ਰਹੇ ਆ ਜੀ, ਕਿਉਂਕਿ ਜੋ ਪ੍ਰੈਕਟੀਕਲੀ ਉਹਨਾਂ ਨੂੰ ਅਸੀਂ ਸਟੇਜ ਦੇ ਉੱਤੇ ਪਰਫਾਰਮ ਕਰਕੇ ਸਾਡੇ ਕਲਾਕਾਰ ਹੁੰਦੇ ਨੇ ਤਾਂ ਉਹਨਾਂ ਨੂੰ ਲਾਜ਼ਮੀ ਪਤਾ ਲੱਗਦਾ ਵੀ ਜਿਹੜੇ ਤੰਤਰਿਕ ਲੋਕ ਹੈ ਜਾਂ ਜੇ ਕੀਤਾ ਕਰਾਇਆ ਜਿਹੜਾ ਕਰਦੇ ਆ ਜਾਂ ਜੋ ਕਹਿੰਦੇ ਸਾਡੇ ਕੋਈ ਕਾਲਾ ਇਲਮ ਆ, ਉਹਨਾਂ ਨੂੰ ਅਸੀਂ ਚੈਲੰਜ ਵੀ ਕਰਦੇ ਆ। ਸਾਹਮਣੇ ਲਿਖਿਆ ਪਿਆ ਸਾਡਾ, ਉੱਥੇ ਨਾਮ ਵੀ ਰੱਖਿਆ ਤਰਕਸ਼ੀਲ ਸੁਸਾਇਟੀ ਦਾ, ਵੀ ਆਓ ਯਾਰ ਮੈਦਾਨ ਦੇ ਵਿੱਚ। ਅਠਾਰਾਂ ਸਾਲ ਹੋ ਗਏ ਸਾਨੂੰ ਪ੍ਰੋਗਰਾਮ ਕਰਾਉਂਦਿਆਂ ਨੂੰ, ਕੋਈ ਆਉਂਦਾ ਹੀ ਨਹੀਂ ਇੱਥੇ ਮੈਦਾਨ 'ਚ। ਅਸੀਂ ਤਾਂ ਕਹਿੰਦੇ ਆ ਵੀ ਆਪਦਾ ਤੁਸੀਂ ਨਾਮ ਲਓ ਤੇ ਆਓ ਸਾਨੂੰ ਇੱਥੇ ਕਰਕੇ ਵਿਖਾਓ ਕੁਛ। ਬਹੁਤ ਬਹੁਤ ਮਿਹਰਬਾਨੀ, thank you very much.